ਮਿੱਤਰੋ, ਅੱਜ ਆਪਾਂ ਸਠਿਆਲੀ ਕਬੱਡੀ ਕੱਪ ਤੇ ਜਾ ਰਹੇ ਹਾਂ। ਸਾਰੇ ਜਾਣੇ ਬਲੋਗ ਨਾਲ ਜੁੜੇ ਰਹੋ, ਗਾੜੀ ਤੁਹਾਨੂੰ ਆਪਾਂ ਬਲੋਗ ਦਿਖਾਲਦੇ ਹਾਂ। ਓਕੇ, ਚਲੋ।
ਗੋਪੀ ਦਾ ਬਲੌਗ, ਗੋਪੀ ਬਲੌਗ। ਗੋਪੀ, ਗੱਡੀਆਂ ਪਰੇ ਕਰਾ ਸਾਰੀ।
ਕਢਾਣਾ ਕਢਾਣਾ ਭਾਈ, ਕਢਾਣਾ।
ਓਏ,
ਉਧਰ ਚੈੱਕ ਕਰ ਤੇ ਵਲੌਗ ਬਣਨ ਡਿਆ।
ਆਏ ਗੋਪੀ, ਗੋਪੀ ਇੱਧਰ ਮਾਰ ਸਾਲਿਆ।
ਬਾਬਾ ਜੀ ਆ ਗਏ ਆ। ਬੱਲੇ ਬਾਬਾ, ਬਾਬਾ ਮੰਨਦਾ ਕਿ ਇਹਨੂੰ? ਬਾਬੇ ਨਾਲ ਕਰਤੀ ਐਂਟਰੀ ਪਿੰਡ ਸਠਿਆਲੀ ਦੀ ਗਰਾਊਂਡ 'ਚ। ਅੱਜ ਵਿ- ਵਿਸ਼ੇਸ਼ ਸਨਮਾਨ ਹੋਊਗਾ ਕਬੱਡੀ ਕੱਪ ਤੇ। ਕਰੋ ਮੋਰਚਾ ਚੈੱਕ। ਪਿੰਡ ਦੇ ਸਰਪੰਚ ਸਠਿਆਲੀ ਦੇ ਪਹੁੰਚ ਚੁੱਕੇ ਨੇ, ਬਿੱਕਾ ਸਰਪੰਚ, ਜਿਨ੍ਹਾਂ ਨੇ ਬਹੁਤ ਤਗੜਾ ਕਬੱਡੀ ਕੱਪ ਕਢਾਇਆ ਪਿੰਡ ਸਠਿਆਲੀ ਦੇ ਵਿੱਚ। ਚੋਟੀ ਦੇ ਨਾਮੀ ਪਲੇਅਰ ਸੱਦੇ, ਪਾਲਾ ਜਲਾਲਪੁਰੀ ਆਊਗਾ ਇਸ ਗਰਾਊਂਡ ਦੇ ਵਿੱਚ, ਨਾਲ ਦੁੱਲਾ ਪੱਗਿਆਂ ਵਾਲਾ। ਕਰੋ ਮੋਰਚਾ ਚੈੱਕ।
ਇੱਕ ਲਾਈਨ ਇੱਧਰ ਬਣਾ ਲਓ ਇੱਕ ਟੀਮ ਤੇ ਦੂਸਰੀ ਲਾਈਨ ਇੱਧਰ ਬਣਾ ਲਓ। ਇੱਕ ਟੀਮ ਇੱਧਰ ਬਣਾਓ ਖਾ ਲਾਈਨ ਇੱਥੇ ਆ। ਕੱਢ ਲਈ ਆ ਉਹ ਸਾਰੇ ਲਾਈਨ 'ਚ। ਸੋ ਦੋਵੇਂ ਟੀਮਾਂ ਨੂੰ ਠੀਕ ਆ ਪੁੱਤ, ਦੋਵੇਂ ਟੀਮਾਂ ਲਾਈਨ ਅਪ ਨੇ। ਮੈਂ ਬੇਨਤੀ ਕਰੂੰਗਾ ਸਰਪੰਚ ਸਾਹਿਬ, ਵੱਡੇ ਵੀਰ ਵਿਕਰਮਪਾਲ ਸਿੰਘ ਸੇਖੋਂ ਸਰਪੰਚ ਸਾਹਿਬ ਨੂੰ ਆਪਣੇ ਮਿੱਤਰਾਂ ਨੂੰ ਨਾਲ ਲੈ ਕੇ, ਆਪਣੇ ਸੱਜਣਾਂ ਨੂੰ ਨਾਲ ਲੈ ਕੇ ਔਰ ਦੋਵਾਂ ਟੀਮਾਂ ਦੇ ਨਾਲ ਜਾਣ ਪਛਾਣ ਕਰਨ ਦੇ ਲਈ ਆ ਰਹੇ ਆ। ਕਬੱਡੀ ਫੋਰ ਐਵਰ, ਇਹ ਵੀ ਇੱਕ ਵੱਡੀ ਵੈਬਸਾਈਟ ਹੈ ਜਿਹੜੀ ਅੱਜ ਦੇ ਮੇਲੇ ਨੂੰ ਲਾਈਵ ਔਰ ਵਿਕਰਮਪਾਲ ਸਿੰਘ ਸੇਖੋਂ, ਉਹਨਾਂ ਦੇ ਸਵਰਗਵਾਸੀ ਫਾਦਰ ਸਾਹਿਬ ਸਵਰਗੀ ਸਰਦਾਰ ਮਲਕੀਤ ਸਿੰਘ ਜੀ ਸੇਖੋਂ, ਉਹਨਾਂ ਨੂੰ ਯਾਦ ਕਰਦਿਆਂ ਅੱਜ ਦਾ ਇਹ ਪਹਿਲਾ ਮੈਚ ਦੀ ਸ਼ੁਭ ਆਰੰਭਤਾ ਕੀਤੀ ਜਾ ਰਹੀ ਹੈ। ਮੋਂਟੀ ਭਰਾ ਕੋਟ ਜਗਰਾਜ ਵਾਲਾ, ਬਾਲਾ ਜੀ ਕ੍ਰੇਨ, ਗੱਬਰ ਸਠਿਆਲੀ, ਬਲਜਿੰਦਰ ਢੀਂਡਸਾ ਜੀ, ਸ਼ੇਰਾ ਸਰਪੰਚ ਜੀ, ਇੰਦਰਜੀਤ ਭਰਾ ਵੱਡਾ ਔਲਖਾਂ ਵਾਲਾ, ਭਾਮ ਵਾਲਾ ਇੰਦਰਜੀਤ ਤੇ ਧੀਰਾ ਔਲਖ, ਜਿਨ੍ਹਾਂ ਨੇ ਰੈਫਰੀ ਇਹਨਾਂ ਮੈਚਾਂ ਦੀ ਕਰਨੀ, ਉਹ ਵੀ ਪਹੁੰਚ ਚੁੱਕੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਔਰ ਦੁਨੀਆ ਦੇ ਟੌਪਰ ਪਲੇਅਰ ਕਹਿੰਦੇ ਅੱਜ ਇਸ ਮੈਦਾਨ ਦੇ ਵਿੱਚ ਲੱਧੂ ਭਾਈ ਵਾਲਾ ਪ੍ਰੀਤ, ਮੱਖਣ ਸੰਧੂ ਕਹਿੰਦੇ, ਔਰ ਕਹਿੰਦੇ ਵੀ ਬੜੇ ਬੜੇ ਟੌਪ ਦੇ।
ਲਓ ਜੀ ਕਬੱਡੀ ਦੇ ਨਾਲ ਤੇ ਸਾਰੇ ਸੱਜਣ ਮੇਰੇ ਬਾਹਰ ਹੋ ਜਾਣ ਗਰਾਊਂਡ ਚੋਂ।
ਬੰਟੀ ਦੇ ਵੱਡੇ ਭਰਾ ਸਮਾਨ ਸਰਪੰਚ ਵਿਕਰਮਪਾਲ ਸਿੰਘ ਸੇਖੋਂ ਦੇ ਵੱਲੋਂ ਮੋਟਰਸਾਈਕਲ ਦੇ ਨਾਲ ਜੋ ਹੈ ਮਾਨ ਸਨਮਾਨ।
ਉਹ ਤੇ ਵੀ ਕੈਟਰਿੰਗ ਵਾਲਾ ਫੁੱਦੂ ਲਾ ਗਿਆ ਸਾਡਾ। ਕੈਟਰਿੰਗ ਵਾਲਾ ਯਾਰ ਆ ਕ੍ਰਿਸਟਲ ਗਾਰਡਨ ਨਹੀਂ, Crystal garden.
ਮੁੰਡਿਆ ਇੱਧਰ ਵੇਲਾ ਹੁਣ ਬਚ ਨਾ ਕਹੀਂ।
ਹਾਂ, ਪਰ ਇਧਰਲੇ ਪਾਸੇ ਮੈਨੂੰ ਲੱਗਦਾ ਆ ਜੱਫਾ, ਆ ਕਮਾਲ, ਆਹ ਸਿਰਾ। ਮੈਨੂੰ ਲੱਗਦਾ ਰਣਧੀਰ ਸਿੰਘ ਧੀਰੇ ਨੇ ਵਿਸਲ ਮਾਰੀ ਨਹੀਂ ਤਾਂ ਉਧਰ ਹੂਟਰ ਦੀਆਂ ਚੀਕਾਂ ਨਿਕਲ ਗਈਆਂ। ਧੀਰਾ ਜੀ, ਜੇਕਰ ਤੁਹਾਡੇ ਵਾਲੀ ਪਹਿਲਾਂ ਵੱਜਦੀ ਤੇ ਹੂਟਰ ਨੇ ਬਾਅਦ ਚ ਵੱਜਣਾ ਸੀਗਾ, ਪਰ ਹੂਟਰ ਜਿਹੜਾ ਬੇਜ਼ਬਾਨ ਹੈ।
ਆਰੀਆ ਜੀ, ਬਿੱਟੂ ਸਠਿਆਲੀ ਜੀ, ਗੋਪੀ ਭੁੱਲੇ ਚੱਕ ਤੇ ਗੋਪੀ ਪੁਰਤਗਾਲ ਸਾਡਾ ਦਿਲੋਂ ਸਤਿਕਾਰ ਇਹਨਾਂ ਭਰਾਵਾਂ ਦਾ। ਲਾਓ ਸਾਹਮਣੇ ਪੈਂਦੀ ਹੋਈ ਰੇਡ, ਚਾਰ ਚਾਰੇ ਦੇ ਚਾਰੇ ਤਿਆਰ, ਮੁਕਾਬਲਾ ਆਇਆ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਗਿਆ। ਪੰਜਾਬੀ ਲਾਇਨਸ ਕਬੱਡੀ ਕਲੱਬ ਮਾਝਾ ਤੇ ਦੂਸਰੇ ਪਾਸੇ ਜਿਹੜੀ ਟੀਮ ਖੇਲੂ ਉਹ ਖੇਲੂ ਮੇਰੇ ਮਿੱਤਰੋ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਵਾਲ, ਸ਼ਾਲੂ ਪਹਿਲਵਾਨ ਤੇ ਦੂਸਰੇ ਪਾਸੇ ਸਰਦਾਰ ਕੁਲਦੀਪ ਸਿੰਘ ਜੀ ਕਾਹਲੋਂ ਸਾਹਿਬ।
ਜਾਂਦੀ ਸਿੱਧੂ ਚਵਿੰਡਾ ਦੇਵੀ ਕੈਨੇਡਾ ਤੋਂ, ਰਮਨ ਬੱਗਾ ਜੀ ਆਸਟ੍ਰੇਲੀਆ ਦੇ ਪ੍ਰਮੋਟਰ ਨੇ ਮੇਰੇ ਵੀਡੀਓ। ਪੰਜਾਬੀ ਲਾਇਨਸ ਕਬੱਡੀ ਕਲੱਬ ਮਾਝੇ ਦੇ ਚੋਟੀ ਦੇ ਖਿਡਾਰੀ ਗਰਾਊਂਡ ਦੇ ਵਿੱਚ ਨੇ।
ਚੋਟੀ ਦੇ ਖਿਡਾਰੀ ਤੇ ਇਸੇ ਇਲਾਕੇ ਦਾ ਪੁਰਾਣਾ ਖਿਡਾਰੀ ਲੰਮੇ ਸਮੇਂ ਤੋਂ ਖੇਡਦਾ ਆ ਰਿਹਾ ਹੈ। ਫੌਜੀ ਭੋਲੇ ਕਿਆਂ ਵਾਲਾ ਵੀ ਖੇਡ ਗਰਾਊਂਡ ਦੇ ਵਿੱਚ ਪੁੱਜ ਗਿਆ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਫੌਜੀ ਭੋਲੇ ਕਿਆਂ ਵਾਲਾ ਵੀ ਆ ਗਿਆ। ਪੰਜਾਬੀ ਲਾਇਨ ਮਾਝਾ, ਲਵ ਸੰਧੂ ਹੋਰਾਂ ਦੀ, ਰਮਨ ਬੱਗੇ ਹੋਰਾਂ ਦੀ, ਹਿੰਮਤ ਬਿਧੀਪੁਰ ਹੋਰਾਂ ਦੀ, ਮਹਿਤਾਬ ਹੋਰਾਂ ਦੀ, ਤੇਜੀ ਹੋਰਾਂ ਦੀ, ਆਸਟ੍ਰੇਲੀਆ ਵਾਲੇ ਦੀ ਯਾਦੀ ਸਿੱਧੂ ਕੈਨੇਡਾ ਦੀ ਟੀਮ ਹੈ। ਪੰਜਾਬੀ ਲਾਇਨ ਮਾਝਾ ਇੱਕ ਪਾਸੇ, ਦੂਜੇ ਪਾਸੇ ਸਾਲੂ ਭਲਵਾਨ ਹੋਰੀ, ਸ਼ਿੰਦਾ ਭੋਜਨ ਸਾਡਾ ਭਰਾ ਹੈ ਨਿਊਜ਼ੀਲੈਂਡ ਤੋਂ, ਉਹਨਾਂ ਦੇ ਸਾਰੇ ਸਾਥੀਆਂ ਦੀ ਸਪਾਂਸਰ ਕੀਤੀ ਹੋਈ ਟੀਮ ਹੈ। ਉਧਰ
ਹਜ਼ਾਰ ਰੁਪਏ ਦੇ ਇਨਾਮ ਸਪੈਸ਼ਲ ਹੋਣਗੇ, ਯਾਨੀ ਕਿ ਇੱਕ ਲੱਖ ਰੁਪਇਆ ਬੈਸਟ ਰੇਡਰ ਤੇ ਜਾਫੀ ਨੂੰ। ਉਹ ਸਾਡੇ ਬਹੁਤ ਸਤਿਕਾਰਯੋਗ ਨੇ ਮੋਂਟੀ ਕੋਟ ਜੋਗਰਾਜ ਪਿੰਡ ਵਾਲੇ, ਯਾਰਾਂ ਦੇ ਯਾਰ ਨੇ ਮੋਂਟੀ। ਸਰਦਾਰ ਸਚਿੰਦਰ ਸਿੰਘ ਦਾ ਪੁੱਤਰ, ਇਹਨੂੰ ਅੱਜ ਸਰਪੰਚ ਬਿਕਰਮਪਾਲ ਸੇਖੋਂ ਹੋਣਾ ਨੇ ਮੋਟਰਸਾਈਕਲ ਦੇਣਾ ਮੇਰੇ ਮਿੱਤਰੋ। ਪਹਿਲਾਂ ਕਹਿੰਦੇ ਗੱਡੀ ਵੀ ਮਾਨ ਸਨਮਾਨ ਚ ਮਿਲ ਗਈ ਹੈ, ਬੁਲਟ ਵੀ ਮਾਨ ਸਨਮਾਨ ਚ ਮਿਲ ਗਿਆ ਹੈ। ਅੱਜ ਸਠਿਆਲੀ ਦੇ ਕਬੱਡੀ ਕੱਪ ਵਿੱਚ ਬੈਂਟੀ ਦਾ ਮੋਟਰਸਾਈਕਲ ਮਾਨ ਹੋਵੇਗਾ। ਸਾਡੀਆਂ ਖਾਲੀ ਕਰ ਦਿਓ, ਕਿਉਂਕਿ ਸਾਡੇ ਦਰਮਿਆਨ ਪੁਲਿਸ ਪ੍ਰਸ਼ਾਸਨ ਦੇ ਵੱਡੇ ਆਫੀਸਰ ਮੁੱਖ ਮਹਿਮਾਨ ਦੇ ਤੌਰ ਤੇ ਆ ਰਹੇ ਹੈ। ਭਾਜੀ ਮੂਹਰੇ ਉਹਨਾਂ ਥੋੜੀ
ਇਹਨਾਂ ਪਿੰਡਾਂ ਦੇ ਜੰਪਲ ਨੌਜਵਾਨ ਨੇ ਕਿ ਮੁੰਡੇ ਆਪਣੇ ਪਿੰਡਾਂ ਦੇ ਸ਼ਾਕੇ ਦੇ ਵਿੱਚ ਕਬੱਡੀ, ਸਾਡੀ ਖੇਡ ਕਬੱਡੀ ਤੋਂ ਮਾਰੀ ਬੰਦ ਇਹਨਾਂ ਨੇ ਵੱਡੀ, ਖੜਦੇ ਨਾਲ ਭਰਾਵਾਂ ਦੇ ਬਣ ਕੇ ਸੱਜੀਆਂ ਖੱਬੀਆਂ ਬਾਹਾਂ ਜੁਗ ਜੁਗ।
ਪੰਜ।
ਵਾਲਾ ਮੇਰੇ ਵੀਡੀਓ ਸਿਰਾ ਸਿਰਾ। ਇੱਕ ਮਿੰਟ ਵੀਰ ਜੀ, ਮੈਂ ਸੁਣਦਾ ਸਰਦਾਰ ਜੀ। ਯੂ ਐਸ ਏ ਤੋਂ ਇਹ ਸਾਡੇ ਬਿੱਕੇ ਸਰਪੰਚ ਦਾ ਸਗਾ ਵੀਰ ਹੈ, ਅਮਰੀਕਾ ਤੋਂ ਲਾਈਵ ਦੇਖ ਰਿਹਾ ਹੈ। ਅੰਗੀ U S A, Harpreet U S A, Jatinder U S A, Babbu U S A, Lucky U S A, Lada Sekhon U S A, Happy ਸਨਮਾਨ ਦਾਸ ਦੇ ਬੋਲਾਂ ਵਾਸਤੇ ਪਹੁੰਚਦੇ ਕੀਤੇ ਹੈ। ਇੱਕ ਵੀਰ ਹੋਰ ਚਿੱਟੇ ਕੁੜਤੇ ਪਜਾਮੇ ਵਿੱਚ ਹੈ, ਕਹਿੰਦਾ ਸ਼ਿਵ ਤੇਰੇ ਬੋਲਾਂ ਤੋਂ ਖੁਸ਼ ਹੋ ਕੇ ਅਸੀਂ ਮਾਣ ਸਤਿਕਾਰ ਦੇ ਰਹੇ ਹਾਂ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਪਾਸੇ ਟੀਮ ਹੈ ਸੰਤ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ।
ਹੋਇਆ ਹੋਇਆ ਵੱਡਾ ਜਾਫੀ ਸਾਡੀ ਖੇਡ ਕਬੱਡੀ ਦਾ ਕਿ ਉਹ ਗੱਭਰੂ ਚੋਟੀ ਦੇ ਦਾ ਨਾਮ ਤੇ ਕੀ ਸੁਦੀਪਾ ਆ ਪੰਦਰੀ ਵਾਲਾ ਰਾਜਾ ਹੈ, ਕਦੇ ਸ਼ਿਕਾਰਾ ਵਾਲੇ ਕੁਲਦੀਪ ਨਾਲ ਮਿਲ ਕੇ ਜੱਫੇ ਆਉਂਦਾ ਹੈ। ਇਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਤਗੜਾ ਜੱਫਾ ਲਾ ਗਿਆ ਹੈ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ? ਠੀਕ ਠਾਕ? ਕਿੱਦਾਂ ਭਾਊ? ਕਿੱਦਾਂ ਵੀਰ ਜੀ? ਕਿੱਦਾਂ? ਵਧੀਆ, ਠੀਕ ਠਾਕ। ਹਾਂਜੀ ਹਾਂਜੀ। ਮਿੱਤਰੋ, ਬਾਈ ਜੰਡ ਪਹੁੰਚ ਚੁੱਕਾ।
ਆਇਆ ਅੱਗੇ ਚਲੀਏ ਫਿਰ। ਕਮਲ ਆਇਆ ਅੱਗੇ।
ਨਹੀਂ, ਇੱਥੋਂ ਵੀਰਾਂ ਨੂੰ ਤੁਰ।
ਕਿੱਦਾਂ ਭਾਜੀ? ਵਧੀਆ, ਠੀਕ ਠਾਕ। ਸ਼ਾਬਾਸ਼।
ਕਣਕ ਚ ਉਤਰੀ ਜਾਂਦਾ।
ਭਾਜੀ ਇੱਥੋਂ ਕਲੀਅਰ ਕਰਾਓ ਮਾਰਾ ਕੋਟੀ ਦੀ ਵੀਰਾਂ ਨੂੰ। ਹਾਂਜੀ, ਥੋੜਾ ਕਿ ਕਿੱਥੋਂ ਵੀ ਇੱਥੋਂ ਕਲੀਅਰ ਕਰਾਓ, ਗਰਾਊਂਡ ਦੀਆਂ ਸੀਟਾਂ ਤੇ ਆ ਕੇ ਚੱਲਦੇ ਆ ਵੀਰ। ਭਾਜੀ ਆਹ ਬਾਲਾ ਵੀਰ ਜੀ ਰੈਫਰੀ ਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਬਿੱਕੇ ਦਾ ਲਿੰਕ ਪਤਾ ਲੱਗਦਾ, ਬਿੱਕੇ ਦੀ ਫਿੱਕੇ ਸਰਪੰਚ ਦੀ ਪਹੁੰਚ ਦਾ ਪਤਾ ਲੱਗਦਾ ਹੈ ਕਿ ਕੌਣ ਜਨਾਬ ਪਰਚੀ ਯਾਰ ਦੀ ਜਿੱਤ ਕਰੇ ਤਾਂ ਦਿਲ ਹਿਲਾ ਦਿਆਂਗੇ, ਜਿਹੜੀ ਜਿਹੜੀ ਕੇਸੇ ਸਮਝਾ ਦਿਆਂਗੇ। ਚਾਚੀ ਦੂਸਰੇ ਪਾਸੇ ਪੱਪੂ ਕਹਿੰਦਾ ਛਾਤੀ ਨੂੰ ਪੈ ਦਿੱਤਾਗਾ, ਪੱਪੂ ਲਾ ਜਫਾ ਹੋ ਜਾ ਪਾਸ, ਪਰ ਸ਼ਾਂਤੀ ਹੁਕਮ ਦੀ ਜੱਕੇ ਦੇ ਹੁਕਮ ਦਾ ਜੱਕਾ ਵਿੱਚ ਪਾ ਤੇ ਪੈ ਗਏ ਮੇਰੇ ਮਿੱਤਰੋ। ਹੁਣ ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ, ਰੇਡਰ ਅਫਰਤ ਕਬੱਡੀ ਪਾ ਰਿਹਾ ਨਾਲ ਸ਼ਤਾਨੀ, ਪਰ ਦੂਸਰੇ ਪਾਸੇ
ਕਮਾਲ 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 ਕਿ ਭੱਜ ਜਾਊਗਾ ਮੈਦਾਨੋਂ ਦੇ ਯਾਰੋ ਤੇ ਮੈਨੂੰ ਹਾਲ ਆ ਜੇ ਤੇ ਜੱਟ
ਸਗਣਾ ਲਾ ਦੇ ਥਾਪੀ ਆ ਇਹ ਆ ਮਨ ਸਿੰਘ ਸਾਨਾ ਸੁਖਮਨ ਅਰਸ਼ੀ ਡੈਡੀ ਜੀ।
ਛੇ ਬਾਈ ਛੇ ਬਾਈ ਇਧਰ ਬੜੇ ਰਿਸਪੈਕਟਡ ਵੀਰ ਆਏ ਆ, ਜਿਹੜੇ ਇਨਸਾਨ ਅੱਜ ਕੱਲ੍ਹ ਘੱਟ ਹੁੰਦੇ ਆ, ਉਹਦਾ ਦੇ ਇਨਸਾਨ ਘੱਟ ਹੁੰਦੇ ਆ, ਜਿਹੜੇ ਲੋਕਾਂ ਲਈ ਜਿਉਂਦੇ ਆ, ਜਿਹੜੇ ਦੂਜਿਆਂ ਲਈ ਜਿਉਂਦੇ ਆ। ਮਾਝਾ ਫਾਊਂਡੇਸ਼ਨ ਤੋਂ ਸਾਡੇ ਬੜੇ ਰਿਸਪੈਕਟਡ ਵੀਰ ਆਏ ਆ, ਜਿਹੜੇ ਬਹੁਤ
ਖਰੀਦ ਪਿੰਡ ਦਾ ਰਿੱਕੀ ਰਿੱਕੀ ਅਜਨੌਦ ਉਹ ਹੈ।
ਤੇ ਨਾਲ ਸ਼ੇਰਾ ਚੀਮਾ ਸਰਪੰਚ ਆ ਸਾਡਾ ਵੀਰ ਰਿੱਕੀ ਦੇ ਨਾਲ ਆ ਗਿਆ ਕਿ ਪਹਿਲੀ ਇੱਕ ਖੌਫ ਰਿਹਾ ਬੰਦੇ ਵਿੱਚ ਦੌੜਦਾ ਅੱਜ ਕੱਲ ਚਾਰੇ ਪਾਸੇ
ਰਿੱਕੀ ਅਜਨੌਦ ਹੈ, ਰਿੱਕੀ ਅਜਨੌਦ ਹੈ ਸ਼ੇਰਾ ਸਰਪੰਚ।
ਹੋ ਅੱਜ ਕੱਲ ਚਾਰੇ ਪਾਸੇ ਰਿੱਕੀ ਅਜਨਾਦਾ ਬਦੌਰੀਆ ਗੋਰਾ ਵੀਰ ਆਇਆ ਸਾਡੇ ਸਤਿੰਦਰ ਹੁਣੀ ਲੁਧਿਆਣੇ ਤੋਂ ਰਿੱਕੀ ਅਜਨਾਦ ਦੇ ਨਾਲ ਰਾਣਾ ਬੜਾ ਚੌਰੀਆ ਸ਼ੇਰਾ ਸਰਪੰਚ ਰਿੱਕੀ ਅਜਨਾਦ ਦਾ ਕਾਫਲਾ ਲੈ ਕੇ ਆ ਗਿਆ।
ਅੱਜ ਗੁਰਦਾਸ ਅੱਜ ਗੁਰਦਾਸਪੁਰ ਦੇ ਕਹਿੰਦੇ ਮੇਰੇ ਵੀਡੀਓ ਸਠਿਆਲੀ ਪਿੰਡ ਦੇ ਵਿੱਚ ਮੈਂ ਬੇਨਤੀ ਕਰਦਾ, ਵੇਖੋ ਸਾਰੇ ਆਏ ਐ, ਪਰ ਮੈਚ ਭਾਜੀ ਅਸੀਂ ਮੈਚ ਵੀ ਕਰਾਉਣੇ ਆ, ਤੁਸੀਂ ਧੰਨਵਾਦੀ ਹੋ ਅਜਨੋਦ ਸਾਹਿਬ, ਸਤਿਕਾਰਯੋਗ ਹੋ, ਤੁਸੀਂ ਸਾਰੇ ਵੀਰਾਂ ਨਾਲ ਲੈ ਕੇ ਇੱਕ ਜਗ੍ਹਾ ਮੰਨ ਕੇ ਉੱਥੇ ਬੈਠ ਜਾਇਓ। ਧੰਨਵਾਦ ਜੀ। ਬੇਟਾ ਜੀ, ਸਨਮਾਨ ਕਿਹੜਾ ਕਰਨਾ ਆਪਾਂ? ਪੈਂਤੀ ਹਜ਼ਾਰ ਰੁਪਏ ਦਾ ਜਾਂ ਹੋਰ ਕੋਈ ਸਨਮਾਨ? ਜਿਹੜੇ ਸੱਜਣ ਆਏ ਆ ਨਾ, ਸਿਮਰਨਜੀਤ ਸਿੰਘ ਜੀ ਉੱਘੇ ਕਾਰੋਬਾਰੀ ਤੇ ਐਸਪੀ ਵਰਿੰਦਰ ਸਿੰਘ ਜੀ, ਇਹਨਾਂ ਦਾ ਮਾਨ ਸਨਮਾਨ ਕਰਨਾ ਤੇ ਨਾਲ ਐਡਵੋਕੇਟ ਕਰਨਜੀਤ, ਨਾਲ ਸਾਡਾ ਗੁਰਪਿੰਦਰ ਐਡਵੋਕੇਟ ਤੇ ਨਾਲ ਸਾਡੇ ਸਿਮਰਨਜੀਤ ਸਿੰਘ।
ਜਿਹਦਾ ਦਿਲਜਾਨ ਨਾਮ ਹੈ, ਜ਼ਿਲ੍ਹੇ ਗੁਰਦਾਸਪੁਰ ਦੀ ਇਹ ਸ਼ਾਨ ਹੈ। ਇੱਕ ਵਾਰੀ ਇਹ ਘੋੜੇ ਦੇ ਨਾਲ, ਇਹ ਘੋੜੇ ਦੇਖਣ ਨੂੰ ਜਿੱਦਾਂ ਸੋਹਣੇ ਲੱਗਦੇ ਆ ਬੱਚੇ।
ਸੀ ਉਸ ਤੋਂ ਜ਼ਿਆਦਾ ਜਿਹੜਾ ਇਕੱਠ ਹੋ ਗਿਆ, ਵੱਡਾ ਪ੍ਰਬੰਧ ਸਾਡੇ ਵੀਰਾਂ ਨੇ ਕੀਤਾ ਹੈ।
ਵੱਡੇ ਪ੍ਰਬੰਧ ਨੇ, ਪ੍ਰਬੰਧ ਕਹਿੰਦੇ ਭਾਰੀ ਪੈ ਗਏ, ਦਰਸ਼ਕ ਵੱਡੀ ਗਿਣਤੀ ਚ ਆ ਗਏ। ਪ੍ਰਬੰਧਾਂ ਦੇ ਉੱਤੇ ਅੱਜ ਸੰਗਤ ਭਾਰੀ ਪਈ ਹੋਈ ਹੈ। ਮੁਬਾਰਕਬਾਦ ਆ ਵੇਖੇ ਸਰਪੰਚ ਨੂੰ, ਗੱਬਰ ਹੋਰਾਂ ਨੂੰ,
ਦਾ ਕਾਲਾ ਵਾਲਾ ਤੇ ਰਾਜਾ ਵੀਰ ਸਾਡੇ ਪੁਰਤਗਾਲ ਮੱਲੀ ਸਾਹਿਬ ਉਹਨਾਂ ਦਾ ਔਰ ਬਬਲੂ ਮੱਲੀ ਹੋਣਾ ਦਾ, ਸੋਨੂ ਚਾਲ ਉਹਨਾਂ ਦਾ ਵੱਡਾ ਧੰਨਵਾਦ, ਜਿਨ੍ਹਾਂ ਨੇ ਵੱਡੇ ਮਾਣੇ ਨਾਲ ਬੋਲਣ ਲਈ ਭੇਜੇ। ਭਾਈ ਦਿਨੇਸ਼ ਕੰਗ ਜੀ ਵੀ ਆ ਗਏ ਆ, ਬਿੱਕਾ ਸਰਪੰਚ ਜੀ ਕਹਿੰਦੇ ਵੀ ਉਹਨਾਂ ਦਾ ਵੀ ਵੱਡਾ ਧੰਨਵਾਦ ਹੈ ਇੱਥੇ ਪੁੱਜਣ ਤੇ। ਦਿਨੇਸ਼ ਕੰਗ ਜੀ, ਇੱਕ ਵਾਰੀ ਗਰਾਊਂਡ ਕਲੀਅਰ
ਜੀ ਆਇਆਂ ਨੂੰ, ਸਾਰੇ ਭਰਾਵਾਂ ਨੂੰ, ਕਿੰਗ ਹੋਰਾਂ ਨੂੰ, ਰਿੱਕੀ ਜਨਾਬ ਹੋਰਾਂ ਦਾ ਧੰਨਵਾਦ ਹੈ ਕਿ ਆਉਣ ਯਾਰ ਵੇਲੀ ਬੰਨ ਬੰਨ ਟੋਲੀਆਂ, ਮੇਰੇ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ, ਰਹਿਣ ਬੋਤਲਾਂ ਹਮਰ ਵਿੱਚ ਖੋਲੀਆਂ। ਅੱਜ ਵੇਕੇ ਦੇ ਸਾਰੇ ਘਰ ਆਏ ਨੇ, ਸਭ ਦਾ ਧੰਨਵਾਦ ਹੈ। ਤੁਸੀਂ ਜਿਉਂਦੇ ਰਹੋ, ਆਪਣੀ ਖੇਡ ਨੂੰ ਪ੍ਰਫੁੱਲਤ ਕਰੋ, ਆਪਣੇ ਸੱਭਿਆਚਾਰ ਨੂੰ ਪ੍ਰਫੁੱਲਤ ਕਰੋ। ਮਾਣ ਤੁਸੀਂ ਸਾਡੇ ਸਾਰੇ ਭਰਾ, ਤੁਹਾਡਾ ਇਹ ਪਿਆਰ ਬਣਿਆ ਰਹੇ ਸਾਰੇ ਵੀਰਾਂ ਦਾ। ਮੈਚ ਸ਼ੁਰੂ ਕਰਵਾਓ ਜੀ।
ਕਿ ਸਾਡੇ ਨਾਲ ਬੰਦੇ ਖੜੇ ਖੜੇ ਹੋਣਗੇ, ਕਾਨ ਉਹਨਾਂ ਦੇ ਪਰੇ ਤੋਂ ਵੀ ਪਰੇ ਹੋਣਗੇ। ਸਾਡੇ ਦੁਆਰੇ ਤੋਂ ਸਾਡੇ ਬਾਈ ਜੋਸ਼ੀ ਹੁਣੀ ਬਾਬਾ ਸਾਹਿਬ ਆਏ ਆ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਧੰਨਵਾਦ ਹੈ। ਵੱਡੇ ਵੀਰ ਸਾਡੇ ਪੁੱਜੇ ਜਾ ਰਹੇ।
ਵੱਡੇ ਫਲੈਗ ਤੇ ਵੱਡਾ ਕੱਪ
ਤੇ ਸਟੇਜ ਕਲੀਅਰ ਕਰ ਦਿਓ ਜੀ। ਥੋੜਾ ਸਿਸਟਮ ਖਰਾਬ ਕਰ ਲਿਆ ਤੇ ਸੰਗਤ ਜੇ ਗੁੱਸੇ ਹੋ ਗਈ, ਸੰਗਤ ਰੁੱਸ ਗਈ, ਫਿਰ ਫਾਇਦਾ ਨਹੀਂ ਇਹਦਾ ਵੱਡਾ ਪ੍ਰਬੰਧ।
ਹੁਣ ਜਲਦ ਮੈਚ ਸ਼ੁਰੂ ਹੋ ਜਾਵੇਗਾ।
ਪਹੁੰਚਣ ਦੇ ਲਈ ਬੇਨਤੀ ਹੈ ਵੀਰ ਭੁਪਿੰਦਰ ਸਿੰਘ ਪੰਨੂ ਕੈਨੇਡਾ ਤੇ ਨਾਲ ਸਰਦਾਰ ਧਰਮਿੰਦਰ ਸਿੰਘ ਜੀ ਸਰਪੰਚ, ਉਹਨਾਂ ਦੇ ਵੱਲੋਂ ਬੇਨਤੀਆਂ ਨੇ। ਇਹਦੇ ਗੇੜਾ ਲਵਾਇਆ ਜਾਊਗਾ ਸਾਡੇ ਮਿੱਲੇ ਵੀਰ ਦਾ, ਸ਼ੇਰੇ ਸਰਪੰਚ ਉਹਨਾਂ ਵੱਲੋਂ ਸਨਮਾਨ ਹੈ। ਗੁਰਵੀਰ ਗਰਚਾ ਜਿੱਥੇ ਖੜ ਗਿਆ ਉੱਥੇ ਅੜ ਗਿਆ, ਹਰ ਮੇਲੇ ਤੇ ਹਰ ਟੂਰਨਾਮੈਂਟ ਤੇ। ਬਿੱਲੇ ਬਾਈ ਦਾ ਸਨਮਾਨ ਹੋ ਰਿਹਾ। ਰਿੱਕੀ ਇਹ ਨਾਮ, ਸ਼ੇਰਾ ਸਰਪੰਚ, ਬਿੱਕਾ ਸਰਪੰਚ, ਗੁਰਵੀਰ ਗਰਚਾ, ਸਤਿੰਦਰ ਲੁਧਿਆਣਾ, ਗੋਲਡੀ ਦਾਲ, ਸੰਤੂ ਰਤਵਾਲੀਆ, ਗੋਰਾ ਬਦਵਾਲੀਆ, ਪ੍ਰਭ ਤੇ ਦਰਸ਼ਵੀਰ ਇਹ ਵੀ ਲੁਧਿਆਣੇ ਆਏ ਹੋਏ ਆ। ਸੁੱਖੀ ਲਾਪਰਾ ਤੇ ਸੁੱਖਾ ਅਨਵੀਰ ਸਾਹਿਬ, ਇਹ ਵੀਰ ਵੀ ਸਾਡੇ ਨਾਲ ਦਾ ਰੋਲ ਹੈ ਰਿੱਕ ਸੰਧੂ ਦਾ। ਸਾਹਮਣੇ ਰੇਡ ਵੱਡੇ ਵੱਡੇ ਸਿੰਗਰਾਂ ਦਾ ਖੁੱਲਾ ਖਾਣਾ ਹੋਊਗਾ। ਰਿੱਕ ਸਿੱਧੂ ਨੇ ਯਾਰੀ ਹੋਈ ਖੱਟੀ ਹੈ, ਰਿੱਕ ਸਿੱਧੂ ਨੇ ਪੈਸਾ ਨਹੀਂ ਜੋੜਿਆ, ਇਹਨੇ ਯਾਰ ਇਹਨੇ ਭਰਾ ਜੋੜਿਆ, ਇਹਦੇ ਭਰਾ ਸਾਰੇ ਨਾਲ ਖੜੇ ਆ। ਗਰੀਬ ਲੜਕੀਆਂ ਦੇ ਵਿਆਹ ਕਰਾਏ, ਕੌਡੀ ਦੇ ਕੱਪ ਕਰੇ, ਲੋੜਵੰਦਾਂ ਦੀ ਸਹਾਇਤਾ ਕੀਤੀ। ਰਿੱਕੀ ਇਨਾਦ ਨੇ ਪਿਆਰ ਦੇ ਫੌਜੀ ਠੁੰਡੀਆਂ ਪਿੰਡ ਵਾਲਾ ਵੀ ਆਪਣੀ ਮੇਰੇ ਵੀਰੇ ਚੁਣਨ ਤੋਂ ਅੱਜ ਦੇ ਮੇਲੇ ਨੂੰ ਲਾਈਵ ਤੱਕ ਰਿਹਾ। ਠੁੰਡੀਆਂ ਪਿੰਡ ਦੇ ਵਿੱਚ ਵੱਡਾ ਮੇਲਾ ਕਰਵਾਉਂਦੇ ਆ। ਲੱਕੀ ਫੌਜੀ ਜੀ ਦਾ ਧੰਨਵਾਦ। ਗੁਰਵੀਰ ਗਰਚਾ ਲਾਈਵ ਆਇਆ ਭਾਈ ਬਿੱਲਾ ਗੁਰਦਾਸਪੁਰੀਆ ਤੇ ਰਾਜ ਗੁਰਦਾਸਪੁਰੀਆ। ਕਿਆ ਬਾਤ ਹੈ, ਸ਼ੇਰਾ ਚੀਮਾ ਕਹਿੰਦਾ ਅਗਲੇ ਸਾਲ ਗੋਰਿਆ ਰਿੱਕੀ ਵਾਲੇ ਵੱਲੋਂ ਪਿੱਕੇ ਸਰਪੰਚ ਤੇ ਸ਼ੇਰੇ ਚੀਮੇ ਸਰਪੰਚ ਵੱਲੋਂ ਰਿੱਕੀ ਜਿਹੜੀ ਗੱਡੀ ਕਹੂਗਾ ਉਹ ਗੱਡੀ ਦਿੱਤੀ ਜਾਊਗੀ ਇਸੇ ਟੂਰਨਾਮੈਂਟ। ਬਹੁਤ ਸਾਰਾ ਧੰਨਵਾਦ। ਗਰਾਊਂਡ ਵੱਲ ਨੂੰ ਝਾਤੀ ਮਾਰਾਂਗੇ ਸਾਰੇ ਉਸ ਵੀਰ ਦੇ ਔਰ ਤੁਸੀਂ ਪਿਆਰ ਦਿੰਦੇ ਹੋ। ਬਾਗੀ ਨੇ ਆਉਣਾ ਹੈ, ਅੰਗਰੇਜ਼ ਅਲੀ ਨੇ ਆਉਣਾ ਮੇਰੇ ਮਿੱਤਰੋ, ਔਰ ਬੜੇ ਸਿੰਗਰ ਸਾਡੇ ਸਰਪੰਚ ਸਾਹਿਬ ਵਿਕਰਮਪਾਲ ਸਿੰਘ ਜੀ ਸੇਖੋਂ ਉਹਨਾਂ ਨੇ ਸੱਦੇ ਹੋਏ ਹੈ। ਸੁੱਖਾ ਬਾਂਸਰ ਕਹਿੰਦੇ ਵੀ ਉਹ ਵੀ ਕੁਝ ਕੁ ਸਮੇਂ ਤੱਕ ਪਹੁੰਚ ਰਿਹਾ ਸਾਡੇ ਦਰਮਿਆਨ।
ਨਾਲ।
ਇਧਰ ਕਿੰਗ ਹੈਰੀ ਨਾਲ ਸਾਰੇ ਯਾਰ ਮਿੱਤਰਾਂ ਨੇ ਗੇੜੀ ਕੱਢੀ ਹੈ ਤੇ ਵਿਕਰਮਪਾਲ ਸਿੰਘ ਸੇਖੋਂ ਦਾ ਬਹੁਤ ਵੱਡਾ ਸਰਕਲ ਹੈ।